ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਤੁਹਾਨੂੰ ਦੱਸਾਂਗੇ ਪੁਰਾਣੇ ਬਜ਼ੁਰਗਾਂ ਦੇ ਦੱਸੇ ਹੋਏ ਨੁਸਖੇ ਜਿਹੜੇ ਤੁਹਾਡੇ ਸਾਰਿਆਂ ਦੇ ਕੰਮ ਆਉਣਗੇ। ਨੰਬਰ ਇੱਕ, ਮੂਲੀ ਦੇ ਪੱਤਿਆਂ ਦਾ ਜੂਸ ਪੀਣ ਨਾਲ ਬਲੱਡ ਸ਼ੂਗਰ ਵਰਗੀ ਬਿਮਾਰੀ ਨਹੀਂ ਹੁੰਦੀ। ਨੰਬਰ ਦੋ, ਬੱਚਿਆਂ ਦੇ ਸਰੀਰ ਤੇ ਫੋੜੇ ਫਿੰਸੀਆਂ ਹੋਣ ਤਾਂ ਤੇਲ ਦੀ ਮਾਲਿਸ਼ ਨਾ ਕਰੋ। ਨੰਬਰ ਤਿੰਨ, ਔਰਤਾਂ ਲਈ ਬੁੱਲ੍ਹ ਫਟਣ ਦੀ ਸਮੱਸਿਆ ਰਾਤ ਨੂੰ ਚੁਕੰਦਰ ਦਾ ਛਿਲਕਾ ਨਾਰੀਅਲ ਦੇ ਤੇਲ ਵਿੱਚ ਮਿਲਾ ਕੇ ਲਗਾਉਣ ਨਾਲ ਦੂਰ ਹੋ ਜਾਂਦੀ ਹੈ। ਨੰਬਰ ਚਾਰ, ਪੈਰ ਫਟਣ ਤੇ ਐਲੋਵੇਰਾ, ਦੇਸੀ ਘਿਓ ਅਤੇ ਮੋਮ ਮਿਲਾ ਕੇ ਲਗਾਓ। ਨੰਬਰ ਪੰਜ, ਔਰਤਾਂ ਨੇ ਵਾਲਾਂ ਦੇ ਤੇਲ ਲਗਾ ਕੇ ਦੂਜੇ ਦਿਨ ਸ਼ੈਂਪੂ ਕਰਨਾ ਚਾਹੀਦਾ ਹੈ। ਨੰਬਰ ਛੇ, ਗੈਸ ਦੀ ਸਮੱਸਿਆ ਹੋਵੇ ਤਾਂ ਪੇਟ ਦੇ ਬਲ ਲੇਟ ਜਾਓ। ਨੰਬਰ ਸੱਤ, ਸਵੇਰੇ ਬਗੀਚੇ ਵਿੱਚ ਟਹਿਲਣਾ ਸਿਹਤ ਲਈ ਲਾਭਕਾਰੀ ਹੁੰਦਾ ਹੈ। ਨੰਬਰ ਅੱਠ, ਸਰਦੀਆਂ ਵਿੱਚ ਬਹੁਤ ਗਰਮ ਪਾਣੀ ਨਾਲ ਨਹੀਂ ਨਹਾਉਣਾ ਚਾਹੀਦਾ। ਨੰਬਰ ਨੌ, ਧੁੱਪ ਵਿੱਚ ਲੰਮਾ ਸਮਾਂ ਬਿਤਾਉਣ ਵਾਲਿਆਂ ਨੂੰ ਸਿਰ ਦਰਦ ਹੋ ਸਕਦਾ ਹੈ, ਧੁੱਪ ਤੋਂ ਬਚੋ। ਨੰਬਰ ਦਸ, ਕਾਲੇ ਕੱਪੜੇ ਪਹਿਨਣ ਵਾਲੀਆਂ ਔਰਤਾਂ ਨੂੰ ਨਜ਼ਰ ਨਹੀਂ ਲੱਗਦੀ। ਨੰਬਰ ਗਿਆਰਾਂ, ਖਾਣਾ ਹਮੇਸ਼ਾ ਚਬਾ ਚਬਾ ਕੇ ਖਾਓ, ਇਸ ਨਾਲ ਚੰਗੀ ਤਰ੍ਹਾਂ ਪਚ ਜਾਂਦਾ ਹੈ। ਨੰਬਰ ਬਾਰਾਂ, ਦਿਨ ਵਿੱਚ ਦੋ ਵਾਰ ਖਾਣਾ ਜ਼ਰੂਰ ਖਾਓ, ਐਨਰਜੀ ਬਣੀ ਰਹਿੰਦੀ ਹੈ। ਨੰਬਰ ਤੇਰਾਂ, ਉਮਰ ਦੇ ਵਧਣ ਦੇ ਨਾਲ ਖਾਣਾ ਘਟਾ ਦਿਓ, ਥੋੜ੍ਹਾ ਥੋੜ੍ਹਾ ਕਰਕੇ ਖਾਓ। ਨੰਬਰ ਚੌਦਾਂ, ਦਿਨ ਵਿੱਚ ਘੱਟੋ ਘੱਟ ਦਸ ਗਲਾਸ ਪਾਣੀ ਦੇ ਜ਼ਰੂਰ ਪੀਓ, ਪਾਣੀ ਦੀ ਕਮੀ ਨਹੀਂ ਹੁੰਦੀ। ਨੰਬਰ ਪੰਦਰਾਂ, ਜਾਮਣ ਦੇ ਬੀਜਾਂ ਦੀ ਚਟਣੀ ਸਰੀਰ ਦੀ ਗੰਦਗੀ ਕੱਢਣ ਲਈ ਲਾਭਕਾਰੀ ਹੁੰਦੀ ਹੈ। ਨੰਬਰ ਸੋਲਾਂ, ਚਿਹਰੇ ਦੀ ਨਿਖਾਰ ਲਈ ਕੇਲਾ, ਦੁੱਧ ਅਤੇ ਐਲੋਵੇਰਾ ਰਾਤ ਨੂੰ ਲਗਾਓ। ਨੰਬਰ ਸਤਾਰਾਂ, ਪ੍ਰੈਗਨੈਂਸੀ ਦੌਰਾਨ ਸੁੰਦਰਤਾ ਲਈ ਮਲਾਈ ਵਿੱਚ ਗੁਲਾਬ ਜਲ ਮੰਗਾ ਕੇ ਚਿਹਰੇ 'ਤੇ ਲਗਾਉਣਾ ਚਾਹੀਦਾ ਹੈ। ਨੰਬਰ ਅਠਾਰਾਂ, ਐਲੋਵੇਰਾ ਵਿੱਚ ਗੁੜ ਮਿਲਾ ਕੇ ਖਾਣ ਨਾਲ ਪੇਟ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ। ਨੰਬਰ ਉੱਨੀ, ਦੇਸੀ ਘਿਓ ਵਾਲੇ ਪਰੌਂਠੇ ਪੇਟ ਦਰਦ ਵਿੱਚ ਲਾਭਦਾਇਕ ਹੁੰਦੇ ਹਨ। ਨੰਬਰ ਵੀਹ, ਤਵਚਾ ਦੀ ਖੁਸ਼ਕੀ ਲਈ ਨਾਰੀਅਲ ਦਾ ਤੇਲ ਲਾਭਦਾਇਕ ਹੁੰਦਾ ਹੈ, ਇਸ ਲਈ ਸੌਣ ਤੋਂ ਪਹਿਲਾਂ ਲਗਾ ਸਕਦੇ ਹੋ। ਨੰਬਰ ਇੱਕੀ, ਸਵੇਰੇ ਉੱਠ ਕੇ ਸਰੀਰ ਨੂੰ ਕੱਸੋ ਤੇ ਛੱਡੋ, ਸਰੀਰ ਵਿੱਚ ਗਰਮੀ ਆ ਜਾਵੇਗੀ। ਨੰਬਰ ਬਾਈ, ਸਰਦੀਆਂ ਵਿੱਚ ਗੁੜ ਦਾ ਸੇਵਨ ਸਰੀਰ ਨੂੰ ਤੰਦਰੁਸਤ ਰੱਖਦਾ ਹੈ। ਨੰਬਰ ਤੇਈ, ਆਂਵਲੇ ਦਾ ਜੂਸ ਦਿਲ ਨੂੰ ਮਜ਼ਬੂਤ ਕਰਦਾ ਹੈ। ਨੰਬਰ ਚੌਵੀ, ਲੌਂਗ ਮੂੰਹ ਵਿੱਚ ਰੱਖਣ ਨਾਲ ਅੱਖਾਂ ਅਤੇ ਠੰਡੇ ਪਾਣੀ ਦੇ ਛਿੱਟੇ ਮਾਰੋ, ਅੱਖਾਂ ਦੀ ਰੋਸ਼ਨੀ ਵਧੇਗੀ। ਨੰਬਰ ਪੱਚੀ, ਗੋਭੀ ਦੇ ਪਰੌਂਠਿਆਂ ਵਿੱਚ ਖਾਣੇ ਸਰਦੀ ਵਿੱਚ ਲਾਭਦਾਇਕ ਹੁੰਦੇ ਹਨ। ਨੰਬਰ ਛੱਬੀ, ਪਿਆਜ਼ ਅਤੇ ਲਸਣ ਦਾ ਰਸ ਦਾਗਾਂ 'ਤੇ ਲਗਾਓ, ਇਸ ਨਾਲ ਦਾਗ ਧੱਬੇ ਦੂਰ ਹੁੰਦੇ ਹਨ ਅਤੇ ਛਾਈਆਂ ਤੋਂ ਵੀ ਆਰਾਮ ਮਿਲਦਾ ਹੈ। ਨੰਬਰ ਸਤਾਈ, ਝੁਰੜੀਆਂ ਲਈ ਨਾਰੀਅਲ ਦੇ ਤੇਲ ਦੀ ਮਾਲਿਸ਼ ਕਰੋ। ਨੰਬਰ ਅਠਾਈ, ਗੰਨੇ ਦੇ ਰਸ ਵਿੱਚ ਕਾਲਾ ਨਮਕ ਪਾ ਕੇ ਪੀਓ, ਗੈਸ ਅਤੇ ਗਰਮੀ ਤੋਂ ਆਰਾਮ ਮਿਲਦਾ ਹੈ। ਨੰਬਰ ਉਨੱਤੀ, ਕਾਲੇ ਬੁੱਲ੍ਹਾਂ 'ਤੇ ਅਨਾਰ ਦਾ ਰਸ ਲਗਾਓ, ਗੁਲਾਬੀ ਹੋ ਜਾਣਗੇ।
ਨੰਬਰ ਤੀਹ, ਆਲੂ ਦੀ ਫਾਕ ਮੱਸਿਆ ਤੇ ਲਗਾਓ, ਤਿੰਨ ਦਿਨਾਂ ਵਿੱਚ ਠੀਕ ਹੋ ਜਾਂਦੇ ਹਨ। ਆਲੂ ਦੀ ਛਿਲਕ। ਨੰਬਰ ਇਕੱਤੀ, ਦਹੀਂ ਅਤੇ ਟਮਾਟਰ ਚਿਹਰੇ ਤੇ ਲਗਾਓ, ਲਾਲੀ ਅਤੇ ਚਮਕ ਆਉਂਦੀ ਹੈ। ਨੰਬਰ ਬੱਤੀ, ਲਸਣ ਅਦਰਕ ਨਾਲ ਚਾਹ ਪੀਣ ਨਾਲ ਦਮਾ ਤੋਂ ਆਰਾਮ ਮਿਲਦਾ ਹੈ। ਨੰਬਰ ਤੇਤੀ, ਐਲੋਵੇਰਾ ਜੈਲ ਸ਼ੈਂਪੂ ਵਿੱਚ ਮਿਲਾ ਕੇ ਵਰਤੋ, ਵਾਲ ਚਮਕਦਾਰ ਹੋ ਜਾਂਦੇ ਹਨ ਅਤੇ ਝੜਨੋਂ ਵੀ ਹਟ ਜਾਂਦੇ ਹਨ। ਨੰਬਰ ਚੌਂਤੀ, ਸ਼ਹਿਦ ਵਿੱਚ ਨਿੰਬੂ ਪਾ ਕੇ ਚਿਹਰੇ ਤੇ ਲਗਾਓ, ਝੁਰੜੀਆਂ ਨਹੀਂ ਪੈਂਦੀਆਂ। ਨੰਬਰ ਪੈਂਤੀ, ਤਾੜੀ ਵਜਾਉਣ ਨਾਲ ਖੂਨ ਦੀਆਂ ਨਸਾਂ ਖੁੱਲ੍ਹਦੀਆਂ ਹਨ, ਦਿਲ ਮਜ਼ਬੂਤ ਹੁੰਦਾ ਹੈ। ਨੰਬਰ ਛੱਤੀ, ਮੂਲੀ ਦਾ ਰਸ ਸਰ੍ਹੋਂ ਦੇ ਤੇਲ ਵਿੱਚ ਪਕਾ ਕੇ ਕੰਨ ਵਿੱਚ ਪਾਓ, ਕੰਨ ਦਰਦ ਦੂਰ ਹੋ ਜਾਂਦਾ ਹੈ ਅਤੇ ਇਨਫੈਕਸ਼ਨ ਤੋਂ ਵੀ ਰਾਹਤ ਮਿਲਦੀ ਹੈ। ਨੰਬਰ ਸੈਂਤੀ, ਸਰ੍ਹੋਂ ਦਾ ਤੇਲ ਲਸਣ, ਅਜਵਾਇਣ, ਹਿੰਗ ਮਿਲਾ ਕੇ ਪਕਾਓ, ਸਰਦੀ ਜ਼ੁਕਾਮ ਲਈ ਲਾਭਕਾਰੀ ਹੁੰਦਾ ਹੈ। ਨੰਬਰ ਅਠੱਤੀ, ਮਿੱਠਾ ਛੱਡੋ, ਡਿਪਰੈਸ਼ਨ ਤੋਂ ਬਚੋ, ਦਿਮਾਗ ਸਥਿਰ ਰਹੇਗਾ। ਨੰਬਰ ਉਨਤਾਲੀ, ਕੇਲੇ ਦੇ ਛਿਲਕੇ ਅਤੇ ਟਮਾਟਰ ਦਾ ਰਸ ਮਿਲਾ ਕੇ ਦਾਗਾਂ ਤੇ ਲਗਾਓ। ਨੰਬਰ ਚਾਲੀ, ਜੈਤੂਨ ਦੇ ਤੇਲ ਨਾਲ ਅੱਖਾਂ ਦੀ ਮਾਲਿਸ਼ ਕਰੋ, ਅੱਖਾਂ ਸਿਹਤਮੰਦ ਰਹਿੰਦੀਆਂ ਹਨ। ਨੰਬਰ ਇਕਤਾਲੀ, ਉਂਗਲੀਆਂ ਨੂੰ ਨਾ ਝਟਕਾਓ, ਹੱਡੀਆਂ ਦੀ ਬਿਮਾਰੀ ਹੋ ਸਕਦੀ ਹੈ। ਨੰਬਰ ਬਤਾਲੀ, ਸੌਂਦੇ ਸਮੇਂ ਉੱਚਾ ਸਿਰਹਾਣਾ ਨਾ ਰੱਖੋ, ਗਰਦਨ ਅਤੇ ਰੀੜ੍ਹ ਦੀ ਹੱਡੀ ਨੂੰ ਨੁਕਸਾਨ ਹੁੰਦਾ ਹੈ, ਸਰਵਾਈਕਲ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਨੰਬਰ ਤਰਤਾਲੀ, ਬਦਹਜ਼ਮੀ ਹੋਣ ਤੇ ਦੋ ਗਲਾਸ ਠੰਡਾ ਪਾਣੀ ਪੀਓ, ਆਰਾਮ ਮਿਲੇਗਾ। ਦੋਸਤੋ, ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਅਤੇ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਇਸ ਚੈਨਲ ਦੇ ਉੱਤੇ ਬਹੁਤ ਸਾਰੀਆਂ ਜਾਣਕਾਰੀ ਨਾਲ ਭਰਪੂਰ ਬਜ਼ੁਰਗਾਂ ਦੀ ਦੱਸੀਆਂ ਹੋਈਆਂ ਗੱਲਾਂ ਹਨ। ਉਹਨਾਂ ਸਾਰੀਆਂ ਵੀਡੀਓਜ਼ ਨੂੰ ਦੇਖ ਕੇ ਤੁਸੀਂ ਆਪਣੀ ਜਾਣਕਾਰੀ ਵਿੱਚ ਵਾਧਾ ਕਰ ਸਕਦੇ ਹਾਂ ਅਤੇ ਤੰਦਰੁਸਤ ਰਹਿ ਸਕਦੇ ਹਾਂ।